ਜਗਦੇਵ ਸਿੰਘ ਕਾਫੀ ਦੇਰ ਲਿਖਣ ਤੋਂ ਬਾਅਦ ਉੱਠਿਆ, ਪਰ ਠੀਕ ਤਰ੍ਹਾਂ ਉੱਠ ਨਾ ਸਕਿਆ ਤੇ ਡਿੱਗ ਪਿਆ। ਉਸਨੇ ਦੁਬਾਰਾ ਉੱਠਣਾ ਚਾਹਿਆ, ਪਰ ਹੱਥ ਪੈਰ ਬੇਜਾਨ ਹੋ ਗਏ ਸੀ। ਉਹ ਘਬਰਾ ਤਾਂ ਗਿਆ, ਪਰ ਹਿੰਮਤ ਨਾ ਹਾਰੀ। ਉੱਠਣ ਦਾ ਯਤਨ ਕਰਦਾ ਰਿਹਾ। ਫਿਰ ਥੱਕ ਕੇ ਨਿਢਾਲ ਹੋ ਕੇ ਜ਼ਮੀਨ ਤੇ ਪਿਆ ਰਿਹਾ। ਉਸਨੇ ਉੱਚੀ-ਉੱਚੀ ਰੌਲਾ ਪਾਉਣਾ ਚਾਹਿਆ, ਪਰ ਜ਼ੁਬਾਨ ਨੇ ਤਾਂ ਜਿਵੇਂ ਨਾ ਹਿੱਲਣ ਦੀ ਸਹੁੰ ਖਾ ਲਈ ਸੀ। ਉਦੋਂ ਹੀ ਉਸਨੂੰ ਯਾਦ ਆਇਆ ਕਿ ਸਾਰੇ ਤਾਂ ਬਾਹਰ ਘੁੰਮਣ ਗਏ ਆ ਤੇ ਹੁਣ ਆਉਣ ਵਾਲੇ ਹੋਣਗੇ ਤੇ ਦਰਵਾਜ਼ਾ ਬੰਦ ਆ। ਹੁਣ ਦਰਵਾਜ਼ਾ ਕੌਣ ਖੋਲ੍ਹੂਗਾ ਉਹਨਾਂ ਦੇ ਲਈ? ਵਿਚਾਰੇ ਬਾਹਰ ਠੰਡ ਵਿੱਚ ਹੀ ਆਕੜ ਜਾਣਗੇ। ਥੋੜ੍ਹੀ ਦੇਰ ਬਾਅਦ ਦਰਵਾਜ਼ੇ ਦੀ ਘੰਟੀ ਵੱਜੀ। ਸਾਰੇ ਆ ਚੁੱਕੇ ਸੀ। ਉਸਨੇ ਫਿਰ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਪਤਾ ਹੀ ਨਹੀਂ ਕੀ ਹੋ ਗਿਆ। ਇਹ ਸੋਚ-ਸੋਚ ਕੇ ਉਹ ਹੈਰਾਨ ਹੋ ਰਿਹਾ ਸੀ। ਘੰਟੀ ਲਗਾਤਾਰ ਵੱਜੀ ਜਾ ਰਹੀ ਸੀ। ਪਤਨੀ ਤਾਂ ਨੂੰਹਾਂ ਪੁੱਤਰਾਂ ਦੇ ਨਾਲ ਇਕੱਲੇ ਜਾਣਾ ਹੀ ਨਹੀਂ ਸੀ ਚਾਹੁੰਦੀ, ਪਰ ਜਗਦੇਵ ਸਿੰਘ ਨੇ ਕੁਝ ਲਿਖਤ ਪੜ੍ਹਤ ਦਾ ਕੰਮ ਕਰਨਾ ਸੀ, ਸੋ ਜ਼ਬਰਦਸਤੀ ਹੀ ਉਸਨੇ ਪਤਨੀ ਨੂੰ ਪੁੱਤਰਾਂ ਦੇ ਨਾਲ ਭੇਜ ਦਿੱਤਾ ਸੀ। ਅਜੇ ਤਾਂ ਉਸ ਦੀਆਂ ਨੂੰਹਾਂ ਬਹੁਤ ਲਾਇਕ ਆ। ਨੂੰਹਾਂ ਦੇ ਮਨ ਵਿੱਚ ਕਦੇ ਇਹ ਵਿਚਾਰ ਨਹੀਂ ਆਉਂਦਾ ਕਿ ਮਾਤਾ-ਪਿਤਾ ਨੂੰ ਉਹਨਾਂ ਦੇ ਨਾਲ ਨਹੀਂ ਜਾਣਾ ਚਾਹੀਦਾ। ਪਰ ਹੁਣ ਉਹ ਬੈਠਾ ਆਪਣੀ ਜ਼ਿੱਦ ਨੂੰ ਕੋਸ ਰਿਹਾ ਸੀ ਕਿ ਕਿਉਂ ਭੇਜਿਆ ਪਤਨੀ ਨੂੰ ਉਹਨਾਂ ਦੇ ਨਾਲ। ਜਗਦੇਵ ਸਿੰਘ ਇਹੀ ਸੋਚ ਰਿਹਾ ਸੀ ਕਿ ਉਦੋਂ ਤੱਕ ਉਸ ਦਾ ਸਾਰਾ ਪਰਿਵਾਰ ਵਾਪਸ ਆ ਗਿਆ। ਬਾਹਰ ਪੁੱਤਰ ਡੈਡੀ ਜੀ, ਡੈਡੀ ਜੀ ਦੀਆਂ ਆਵਾਜ਼ਾਂ ਲਗਾਤਾਰ ਦੇਈ ਜਾ ਰਹੇ ਸੀ। ਉਹਨਾਂ ਨੇ ਦਰਵਾਜ਼ੇ ਨੂੰ ਜ਼ੋਰ ਨਾਲ ਖੜਕਾਇਆ। ਕੁਝ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਜਗਦੇਵ ਸਿੰਘ ਦੀ ਪਤਨੀ ਨੂੰ ਦਰਦ ਭਰੀ ਆਵਾਜ਼ ਸੁਣਾਈ ਦਿੱਤੀ। ਉਸਨੇ ਘਬਰਾਉਂਦਿਆਂ ਹੋਇਆਂ ਵੱਡੇ ਪੁੱਤਰ ਨੂੰ ਕਿਹਾ, ਆਦੇਸ਼, ਦਰਵਾਜ਼ਾ ਤੋੜ ਦਿਓ। ਉਹਨਾਂ ਨੇ ਹੈਰਾਨੀ ਤੇ ਡਰ ਦੇ ਮਿਲੇ-ਜੁਲੇ ਭਾਵ ਨਾਲ ਮਾਂ ਵੱਲ ਦੇਖਿਆ ਤੇ ਫਿਰ ਬਿਨਾਂ ਕਿਸੇ ਜਵਾਬ ਦਾ ਇੰਤਜ਼ਾਰ ਕੀਤੇ ਦੋਨਾਂ ਪੁੱਤਰਾਂ ਨੇ ਮਿਲ ਕੇ ਦਰਵਾਜ਼ਾ ਤੋੜ ਦਿੱਤਾ। ਘਰ ਦੇ ਅੰਦਰ ਆਉਂਦਿਆਂ ਹੀ ਡੈਡੀ ਜੀ, ਡੈਡੀ ਜੀ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਕਮਰੇ ਵਿੱਚ ਡੈਡੀ ਜੀ ਨੂੰ ਇਸ ਤਰ੍ਹਾਂ ਪਏ ਦੇਖਿਆ ਤਾਂ ਹਾਹਾਕਾਰ ਮਚ ਗਈ। ਝੱਟ ਦੋਨੋਂ ਬੇਟਿਆਂ ਨੇ ਮਿਲ ਕੇ ਬਾਪ ਨੂੰ ਬੈੱਡ ਤੇ ਲਟਾ ਦਿੱਤਾ। ਉਸ ਦੀ ਪਤਨੀ ਪੈਰਾਂ ਦੀਆਂ ਤਲੀਆਂ ਝੱਸਣ ਲੱਗੀ। ਨੂੰਹਾਂ ਝੱਟ ਰਸੋਈ ਵਿੱਚੋਂ ਉਸ ਦੇ ਲਈ ਪਾਣੀ ਤੇ ਹਲਦੀ ਵਾਲਾ ਦੁੱਧ ਲੈ ਆਈਆਂ। ਛੋਟੇ ਪੁੱਤਰ ਮਨਜਿੰਦਰ ਨੇ ਪਤਨੀ ਦੇ ਹੱਥੋਂ ਪਾਣੀ ਦਾ ਗਲਾਸ ਲਿਆ ਤੇ ਡੈਡੀ ਜੀ ਨੂੰ ਹੱਥ ਦੇ ਸਹਾਰੇ ਨਾਲ ਉਠਾ ਕੇ ਪਿਆਉਣਾ ਚਾਹਿਆ, ਪਰ ਬੁੱਲ੍ਹਾਂ ਦੇ ਕਿਨਾਰਿਆਂ ਵਿੱਚੋਂ ਪਾਣੀ ਬਾਹਰ ਨਿਕਲ ਗਿਆ। ਪਤੀ ਦੀ ਇਹ ਹਾਲਤ ਦੇਖ ਕੇ ਪਤਨੀ ਵਿਲਕਣ ਲੱਗੀ। ਆਦੇਸ਼ ਤੇ ਮਨਜਿੰਦਰ ਆਪਣੀਆਂ ਆਪਣੀਆਂ ਪਤਨੀਆਂ ਨੂੰ ਮਾਂ ਨੂੰ ਸੰਭਾਲਣ ਦਾ ਹੁਕਮ ਦੇ ਕੇ ਡਾਕਟਰ ਨੂੰ ਬੁਲਾਉਣ ਚਲੇ ਗਏ। ਡਾਕਟਰ ਨੇ ਜਾਂਚ ਕਰਕੇ ਦੱਸਿਆ ਕਿ ਜਗਦੇਵ ਸਿੰਘ ਨੂੰ ਅਧਰੰਗ ਹੋ ਗਿਆ। ਸਾਰੇ ਇਹ ਸੋਚ ਕੇ ਹੈਰਾਨ ਰਹਿ ਗਏ। ਚਿੰਤਾ ਵਿੱਚ ਸੀ ਕਿ ਹੁਣ ਕੀ ਹੋਵੇਗਾ। ਸਭ ਨੂੰ ਹੁਣ ਆਪਣੀ ਦੁਨੀਆ ਵਿੱਚ ਹਨੇਰਾ ਲੱਗਣ ਲੱਗਾ ਸੀ।
ਡਾਕਟਰ ਨੇ ਦਵਾਈਆਂ ਤੇ ਮਾਲਿਸ਼ ਦੇ ਲਈ ਤੇਲ ਲਿਖ ਕੇ ਦਿੱਤਾ ਤੇ ਕਿਹਾ, ਸੰਭਾਲੋ ਤੁਸੀਂ ਸਾਰੇ ਆਪਣੇ ਆਪ ਨੂੰ। ਜੇਕਰ ਤੁਸੀਂ ਇਸ ਤਰ੍ਹਾਂ ਘਬਰਾ ਜਾਓਗੇ ਤਾਂ ਇਹਨਾਂ ਨੂੰ ਕੌਣ ਸੰਭਾਲੂਗਾ? ਦੇਖੋ, ਇਹਨਾਂ ਦੀ ਜ਼ਿੰਦਗੀ ਨੂੰ ਤਾਂ ਕੋਈ ਖਤਰਾ ਨਹੀਂ ਹੈ, ਪਰ ਕਦੋਂ ਤੱਕ ਠੀਕ ਹੋਣ ਇਹ ਕਹਿਣਾ ਮੁਸ਼ਕਲ ਹੈ। ਸੇਵਾ ਕਰੋ, ਦਵਾਈ ਦਿਓ, ਸ਼ਾਇਦ ਤੁਹਾਡੇ ਸਭ ਦੀ ਮਿਹਨਤ ਰੰਗ ਲਿਆਵੇ ਤੇ ਜਗਦੇਵ ਸਿੰਘ ਜੀ ਜਲਦੀ ਠੀਕ ਹੋ ਜਾਣ। ਤੇ ਹਾਂ, ਘਰ ਦਾ ਵਾਤਾਵਰਨ ਸ਼ਾਂਤ ਰੱਖੋ। ਤੁਸੀਂ ਸਾਰੇ ਹਾਹਾਕਾਰ ਮਚਾਓਗੇ ਤਾਂ ਮਰੀਜ਼ ਦਾ ਮਨ ਸ਼ਾਂਤ ਕਿਵੇਂ ਰਹੂਗਾ? ਫਿਰ ਤਾਂ ਪਰਿਵਾਰ ਵਿੱਚ ਹਰ ਕਿਸੇ ਦੀ ਰੋਜ਼ਾਨਾ ਦੀ ਰੂਟੀਨ ਹੀ ਬਦਲ ਗਈ। ਫਿਕਰ ਭਰੀ ਸਵੇਰ, ਬਿਜ਼ੀ ਦੁਪਹਿਰ, ਚਿੰਤਾਮਈ ਸ਼ਾਮ ਤੇ ਦੁਖਦਾਈ ਰਾਤਾਂ ਹੋ ਗਈਆਂ। ਬੇਟਿਆਂ ਨੇ ਕੁਝ ਦਿਨਾਂ ਦੀਆਂ ਛੁੱਟੀਆਂ ਲੈ ਲਈਆਂ, ਪਰ ਆਖਰਕਾਰ ਕਦੋਂ ਤੱਕ ਘਰ ਬੈਠਦੇ? ਸਭ ਦੀਆਂ ਆਪਣੀਆਂ ਉਲਝਣਾਂ ਤੇ ਪਰੇਸ਼ਾਨੀਆਂ ਸੀ। ਸਭ ਆਪਣੇ ਆਪਣੇ ਕੰਮ ਕਰਦੇ ਸੀ। ਪਰ ਜਗਦੇਵ ਸਿੰਘ ਕਿੰਨਾ ਲਾਚਾਰ ਤੇ ਬੇਵਸ ਹੋ ਗਿਆ ਸੀ, ਇਹ ਕੌਣ ਸਮਝ ਸਕਦਾ ਸੀ? ਆਖਰ ਕੋਈ ਵੀ ਮਾਤਾ-ਪਿਤਾ ਆਪਣੇ ਬੱਚਿਆਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ, ਪਰ ਕਿਸਮਤ ਦੇ ਅੱਗੇ ਕਿਸੇ ਦੀ ਕਦੋਂ ਚੱਲਦੀ ਆ। ਫਿਰ ਇਹ ਤੈਅ ਹੋਇਆ ਕਿ ਹੁਣੇ ਪ੍ਰਦੀਪ ਦੀਦੀ ਨੂੰ ਖਬਰ ਨਾ ਕੀਤੀ ਜਾਵੇ। ਇੰਨੀ ਦੂਰ ਉਹ ਕੈਨੇਡਾ ਤੋਂ ਆ ਤਾਂ ਨਹੀਂ ਸਕੇਗੀ, ਪਰ ਪਰੇਸ਼ਾਨ ਬਹੁਤ ਹੋ ਜਾਵੇਗੀ। ਬੱਚਿਆਂ ਨੂੰ ਵੀ ਸਖਤ ਹਦਾਇਤ ਦੇ ਦਿੱਤੀ ਗਈ ਕਿ ਭੂਆ ਦਾ ਫੋਨ ਆਵੇ ਤਾਂ ਡੈਡੀ ਜੀ ਦੇ ਬਾਰੇ ਉਹਨਾਂ ਨੂੰ ਕੁਝ ਨਹੀਂ ਦੱਸਣਾ। ਪ੍ਰਦੀਪ ਦਾ ਫੋਨ ਆਉਣ ਤੇ ਜਦੋਂ ਉਹ ਡੈਡੀ ਜੀ ਨਾਲ ਗੱਲ ਕਰਾਉਣ ਨੂੰ ਕਹਿੰਦੀ ਤਾਂ ਅਲੱਗ-ਅਲੱਗ ਬਹਾਨੇ ਬਣਾ ਦਿੱਤੇ ਜਾਂਦੇ। ਜਗਦੇਵ ਸਿੰਘ ਪ੍ਰਦੀਪ ਨਾਲ ਕੀ ਗੱਲ ਕਰ ਸਕਦਾ ਸੀ? ਉਹ ਤਾਂ ਜ਼ਬਾਨ ਹੀ ਨਹੀਂ ਹਿਲਾ ਸਕਦਾ। ਇੱਕ ਫਿਜ਼ੀਓਥੈਰੇਪਿਸਟ ਰੋਜ਼ ਆ ਕੇ ਜਗਦੇਵ ਸਿੰਘ ਨੂੰ ਹਲਕੀ-ਹਲਕੀ ਐਕਸਰਸਾਈਜ਼ ਕਰਾਉਣ ਤੇ ਉਸ ਦੀ ਸਰੀਰ ਦੀ ਸਾਫ਼-ਸਫਾਈ ਕਰਨ ਦੇ ਲਈ ਇੱਕ ਨੌਕਰ ਦਾ ਪ੍ਰਬੰਧ ਕਰ ਲਿਆ ਗਿਆ। ਮਾਲਿਸ਼ ਦਾ ਕੰਮ ਕਦੇ-ਕਦੇ ਨੌਕਰ ਤੇ ਕਦੇ ਉਸ ਦੀ ਪਤਨੀ ਕਰ ਦਿੰਦੀ। ਡਾਕਟਰ ਦੀ ਨਸੀਹਤ ਦੇ ਕਾਰਨ ਬੱਚਿਆਂ ਨੂੰ ਜਗਦੇਵ ਸਿੰਘ ਦੇ ਕਮਰੇ ਵਿੱਚ ਜ਼ਿਆਦਾ ਦੇਰ ਰੁਕਣ ਲਈ ਮਨ੍ਹਾ ਕੀਤਾ ਗਿਆ ਸੀ, ਇਸ ਲਈ ਬੱਚੇ ਘੱਟ ਹੀ ਜਾਂਦੇ ਸੀ। ਜਗਦੇਵ ਸਿੰਘ ਕਮਰੇ ਵਿੱਚ ਇਕੱਲਾ ਪਿਆ ਅੱਕ ਜਾਂਦਾ ਸੀ। ਬੇਟੇ ਤਾਂ ਕੰਮਕਾਜੀ ਸੀ, ਸੋ ਉਹ ਘਰ ਵਿੱਚ ਘੱਟ ਹੀ ਰਹਿੰਦੇ ਸੀ। ਨੂੰਹਾਂ ਕਮਰੇ ਵਿੱਚ ਉਹਨਾਂ ਦਾ ਖਾਣਾ, ਚਾਹ, ਦੁੱਧ, ਨਾਸ਼ਤਾ ਆਦਿ ਲੈ ਕੇ ਆਉਂਦੀਆਂ ਤੇ ਸੱਸ ਨੂੰ ਫੜਾ ਕੇ ਚਲੀਆਂ ਜਾਂਦੀਆਂ ਤੇ ਨਾਲ ਹੀ ਕਹਿੰਦੀਆਂ, ਮੰਮੀ ਜੀ ਕੁਝ ਹੋਰ ਲੋੜ ਹੋਵੇ ਤਾਂ ਆਵਾਜ਼ ਦੇ ਦਿਓ। ਫਿਰ ਉਹ ਦੋਨੋਂ ਆਪਣੇ ਆਪਣੇ ਕੰਮਾਂ ਵਿੱਚ ਬਿਜ਼ੀ ਹੋ ਜਾਂਦੀਆਂ। ਜਗਦੇਵ ਸਿੰਘ ਦੀ ਬਿਮਾਰੀ ਦੇ ਕਾਰਨ ਕੰਮ ਵੀ ਤਾਂ ਬਹੁਤ ਵੱਧ ਗਏ ਸੀ। ਪਹਿਲਾਂ ਤਾਂ ਉਸ ਦੀ ਮਾਲਿਸ਼ ਪੁੱਤਰ ਕਰਦੇ ਸੀ, ਪਰ ਹੁਣ ਪਤਨੀ ਤੇ ਕਦੇ-ਕਦੇ ਨੌਕਰ ਕਰ ਦਿੰਦਾ। ਪਤਨੀ ਜਗਦੇਵ ਸਿੰਘ ਨਾਲ ਪੂਰਾ ਦਿਨ ਗੱਲਾਂ ਕਰਦੀ, ਪਰ ਉਸ ਦੇ ਵੱਲੋਂ ਕੋਈ ਜਵਾਬ ਨਾ ਮਿਲਦਾ। ਤਾਂ ਹੌਲੀ-ਹੌਲੀ ਬੋਲਣ ਦਾ ਨਿਯਮ ਘੱਟ ਹੁੰਦੇ-ਹੁੰਦੇ ਖਤਮ ਹੀ ਹੋ ਗਿਆ। ਉਹ ਵੀ ਬਸ ਜ਼ਰੂਰਤ ਜਿੰਨੀਆਂ ਹੀ ਗੱਲਾਂ ਕਰਨ ਲੱਗੀ ਸੀ। ਜਗਦੇਵ ਸਿੰਘ ਨੇ ਕਈ ਵਾਰ ਆਪਣੀ ਪਤਨੀ ਨੂੰ ਕਹਿਣ ਦੀ ਕੋਸ਼ਿਸ਼ ਕੀਤੀ ਕਿ ਬੱਚਿਆਂ ਨੂੰ ਕਮਰੇ ਵਿੱਚ ਖੇਡਣ ਦਿਆ ਕਰੇ, ਕੁਝ ਤਾਂ ਮਨ ਲੱਗਿਆ ਕਰੇ, ਪਰ ਗਾਂ-ਗਾਂ ਦੀ ਅਸਪਸ਼ਟ ਆਵਾਜ਼ ਹੀ ਨਿਕਲ ਸਕਦੀ। ਪਤਨੀ ਪੁੱਛਦੀ ਹੀ ਰਹਿ ਜਾਂਦੀ ਕਿ ਕੀ ਕਹਿਣਾ ਚਾਹ ਰਹੇ ਹੋ, ਪਰ ਉਸ ਦੀ ਗੱਲ ਸਮਝਣ ਵਿੱਚ ਅਸਫਲ ਹੀ ਰਹਿੰਦੀ। ਜਗਦੇਵ ਸਿੰਘ ਬਹੁਤ ਹੀ ਬੇਵਸ ਹੋ ਜਾਂਦਾ। ਦੋਨੋਂ ਪੁੱਤਰ ਵੀ ਸਵੇਰੇ ਸ਼ਾਮ ਉਸ ਦੇ ਕੋਲ ਬੈਠ ਕੇ ਜਾਂਦੇ, ਪਰ ਆਖਰ ਕਦੋਂ ਤੱਕ?
ਬਾਅਦ ਵਿੱਚ ਤਾਂ ਦਫ਼ਤਰ ਤੋਂ ਆ ਕੇ ਹਾਲ-ਚਾਲ ਪੁੱਛ ਕੇ ਆਪਣੇ-ਆਪਣੇ ਕਮਰਿਆਂ ਵਿੱਚ ਵੜ ਜਾਂਦੇ ਤੇ ਬਾਹਰ ਵਿਹੜੇ ਵਿੱਚ ਬੈਠ ਕੇ ਸਭ ਨਾਲ ਗੱਲਾਂ ਬਾਤਾਂ ਕਰਦੇ। ਨੂੰਹਾਂ ਵੀ ਉੱਥੇ ਬੈਠ ਕੇ ਕੁਝ ਨਾ ਕੁਝ ਕਰਦੀਆਂ ਤੇ ਬੱਚੇ ਜਾਂ ਤਾਂ ਖੇਡਦੇ ਜਾਂ ਫਿਰ ਪੜ੍ਹਦੇ, ਪਰ ਜਗਦੇਵ ਸਿੰਘ ਦੇ ਕਮਰੇ ਵਿੱਚ ਜਾਣ ਦੀ ਉਹਨਾਂ ਨੂੰ ਮਨਾਹੀ ਸੀ। ਪਤਨੀ ਵੀ ਹੁਣ ਪਤੀ ਦਾ ਕੰਮ ਨਿਬੇੜ ਕੇ ਨੂੰਹਾਂ ਪੁੱਤਾਂ ਦੇ ਨਾਲ ਵਿਹੜੇ ਵਿੱਚ ਬੈਠਣ ਲੱਗੀ। ਹੁਣ ਜਗਦੇਵ ਸਿੰਘ ਜ਼ਿਆਦਾਤਰ ਪੂਰਾ ਦਿਨ ਇਕੱਲਾ ਹੀ ਪਿਆ ਰਹਿਣ ਲੱਗਾ। ਉਸ ਨਾਲ ਹੋਏ ਇਸ ਹਾਦਸੇ ਦੀ ਖਬਰ ਮਿਲਦਿਆਂ ਹੀ ਉਸ ਦੇ ਦੋਸਤ ਘਰ ਵਿੱਚ ਪਤਾ ਲੈਣ ਆਉਣ ਲੱਗੇ ਸੀ। ਤਿੰਨ ਚਾਰ ਦੋਸਤ ਇਕੱਠੇ ਆ ਜਾਂਦੇ ਸੀ ਤਾਂ ਉਹਨਾਂ ਦੀਆਂ ਗੱਪਾਂ ਸ਼ੁਰੂ ਹੋ ਜਾਂਦੀਆਂ। ਜਗਦੇਵ ਸਿੰਘ ਦਾ ਉਹਨਾਂ ਦੀਆਂ ਗੱਲਾਂ ਸੁਣ ਕੇ ਸਮਾਂ ਲੰਘ ਜਾਂਦਾ, ਪਰ ਕਦੇ-ਕਦੇ ਉਹਨਾਂ ਦੀਆਂ ਗੱਲਾਂ ਸੁਣ ਕੇ ਪਰੇਸ਼ਾਨ ਵੀ ਹੋਣ ਲੱਗਦਾ। ਇੱਕ ਦਿਨ ਇੱਕ ਦੋਸਤ ਕਹਿਣ ਲੱਗਾ, ਵੈਸੇ ਤਾਂ ਇਹ ਰੋਗ ਬੜਾ ਜਾਨਲੇਵਾ, ਛੇਤੀ ਠੀਕ ਨਹੀਂ ਹੁੰਦਾ। ਮੇਰੇ ਸਾਲੇ ਨੂੰ ਹੋਇਆ ਸੀ, ਦਸ ਸਾਲ ਬਿਸਤਰੇ ਤੇ ਪਿਆ ਰਿਹਾ, ਹਿਲਜੁਲ ਵੀ ਨਹੀਂ ਸੀ ਕਰ ਸਕਦਾ, ਬਹੁਤ ਤਕਲੀਫਾਂ ਝੱਲੀਆਂ। ਦੂਜੇ ਨੇ ਕਿਹਾ, ਹਾਂ ਠੀਕ ਕਿਹਾ, ਇਹ ਨਾ ਕਈ ਸਾਲ ਪਹਿਲਾਂ ਮੇਰੇ ਸਕੇ ਫੁੱਫੜ ਨੂੰ ਬਿਮਾਰੀ ਹੋਈ ਸੀ, ਗਿਆਰਾਂ ਸਾਲ ਝੱਲੀ ਇਹ ਬਿਮਾਰੀ, ਪਰ ਵਿਚਾਰਾ ਗੁਜ਼ਰ ਗਿਆ। ਵਿਚਾਰੀ ਭੂਆ ਬਹੁਤ ਪਰੇਸ਼ਾਨ ਰਹਿੰਦੀ ਹੁੰਦੀ ਸੀ, ਪੈਸਿਆਂ ਦੀ ਕਾਫੀ ਤੰਗੀ ਹੋ ਗਈ ਸੀ ਉਹਨਾਂ ਨੂੰ। ਸਭ ਰਿਸ਼ਤੇਦਾਰਾਂ ਦੇ ਅੱਗੇ ਹੱਥ ਅੱਡਣੇ ਪਏ ਸੀ। ਸ਼ੁਰੂ ਵਿੱਚ ਤਾਂ ਸਭ ਨੇ ਮਦਦ ਕੀਤੀ, ਪਰ ਹੌਲੀ-ਹੌਲੀ ਸਾਰਿਆਂ ਨੇ ਹੱਥ ਖੜ੍ਹੇ ਕਰ ਲਏ। ਜਗਦੇਵ ਸਿੰਘ ਇਹ ਸੁਣ ਕੇ ਪਰੇਸ਼ਾਨ ਹੋ ਗਿਆ ਸੀ। ਸੋਚਦਾ ਕਿ ਕੀ ਉਹ ਵੀ ਇਸੇ ਤਰ੍ਹਾਂ ਕਈ ਸਾਲ ਬੈੱਡ ਤੇ ਹੀ ਪਿਆ ਰਹੇਗਾ ਤੇ ਉਸ ਦਾ ਪਰਿਵਾਰ ਉਸ ਨੂੰ ਇਸ ਤਰ੍ਹਾਂ ਕਿੰਨੀ ਕੁ ਦੇਰ ਝੱਲ ਸਕੇਗਾ। ਜੇਕਰ ਇੰਨੇ ਸਾਲ ਪਏ ਪਏ ਗੁਜ਼ਾਰਨੇ ਪਏ ਤਾਂ ਕਿਵੇਂ ਲੰਘਣਗੇ ਪਹਾੜ ਜਿੱਡੇ ਦਿਨ। ਉਹ ਪੂਰਾ ਦਿਨ ਸੋਚਦਾ ਕਿ ਇਸ ਦਿਮਾਗ ਤੇ ਕਿਉਂ ਨਹੀਂ ਅਟੈਕ ਹੋਇਆ, ਘੱਟੋ ਘੱਟ ਹਰ ਤਕਲੀਫ ਤੋਂ ਛੁਟਕਾਰਾ ਤਾਂ ਮਿਲ ਜਾਂਦਾ। ਬਸ ਉਹ ਲਾਚਾਰ ਤੇ ਵਿਚਾਰਾ ਜਿਹਾ ਪਿਆ ਛੱਤ ਨੂੰ ਦੇਖਦਾ ਰਹਿੰਦਾ ਤੇ ਦੂਰੋਂ ਆਉਂਦੀਆਂ ਆਵਾਜ਼ਾਂ ਸੁਣਦਾ। ਇੱਕ ਦਿਨ ਉਸਦੇ ਨੌਕਰ ਨੇ ਉਸਦੇ ਦੋਸਤਾਂ ਦੀਆਂ ਗੱਲਾਂ ਸੁਣ ਲਈਆਂ। ਉਹ ਉਸ ਸਮੇਂ ਜਗਦੇਵ ਸਿੰਘ ਦੀ ਮਾਲਿਸ਼ ਕਰ ਰਿਹਾ ਸੀ। ਕਈ ਦੋਸਤ ਤਾਂ ਉਸ ਨੂੰ ਖੂਬ ਤਸੱਲੀ ਦਿੰਦੇ, ਪਰ ਕੁਝ ਅਜਿਹੇ ਪੁੱਠੇ ਦਿਮਾਗ ਦੇ ਹੁੰਦੇ ਕਿ ਕਿੱਥੇ ਕੀ ਗੱਲ ਕਰਨੀ ਆ, ਇਸ ਦੀ ਸਮਝ ਨਹੀਂ ਸੀ ਹੁੰਦੀ। ਨੌਕਰ ਨੇ ਮਹਿਸੂਸ ਕੀਤਾ ਕਿ ਇਹਨਾਂ ਦਿਲ ਥੋੜ੍ਹਾ ਕਰਨ ਵਾਲੀਆਂ ਗੱਲਾਂ ਨੂੰ ਸੁਣ ਕੇ ਜਗਦੇਵ ਸਿੰਘ ਦਾ ਰੰਗ ਉੱਡ ਗਿਆ। ਉਸਨੇ ਬਾਅਦ ਵਿੱਚ ਸਾਰੀਆਂ ਗੱਲਾਂ ਜਿਉਂ ਦੀਆਂ ਤਿਉਂ ਆਦੇਸ਼ ਤੇ ਮਨਜਿੰਦਰ ਨੂੰ ਸੁਣਾ ਦਿੱਤੀਆਂ। ਘਰ ਦੇ ਸਾਰੇ ਮੈਂਬਰ ਬਹੁਤ ਗੁੱਸੇ ਹੋਏ ਕਿ ਆਪਾਂ ਸਾਰੇ ਤਾਂ ਸੇਵਾ ਕਰ ਕਰ ਮੰਦੇ ਹਾਲ ਹੋ ਰਹੇ ਹਾਂ ਤੇ ਡੈਡੀ ਜੀ ਦੇ ਦੋਸਤਾਂ ਦੀ ਇਸੇ ਤਰ੍ਹਾਂ ਕਿਰਪਾ ਰਹੀ ਤਾਂ ਉਹ ਕਦੇ ਵੀ ਸਿਹਤਮੰਦ ਨਹੀਂ ਹੋ ਸਕਣਗੇ। ਇਸ ਤੋਂ ਬਾਅਦ ਜਦੋਂ ਜਗਦੇਵ ਸਿੰਘ ਦੇ ਦੋਸਤ ਆਉਂਦੇ ਤਾਂ ਡੈਡੀ ਜੀ ਹਜੇ ਸੌਂ ਰਹੇ ਆ ਕਹਿ ਕੇ ਬਾਹਰੋਂ ਹੀ ਮੋੜ ਦਿੱਤਾ ਜਾਂਦਾ। ਅਜਿਹਾ ਕਈ ਦਿਨ ਤੱਕ ਚੱਲਿਆ ਤਾਂ ਜਗਦੇਵ ਸਿੰਘ ਦੇ ਦੋਸਤਾਂ ਨੇ ਵੀ ਆਉਣਾ ਬੰਦ ਕਰ ਦਿੱਤਾ। ਹੁਣ ਜਗਦੇਵ ਸਿੰਘ ਸਿਵਾਏ ਡਾਕਟਰ ਤੇ ਨੌਕਰ ਦੇ ਬਾਹਰ ਦੀ ਦੁਨੀਆ ਤੋਂ ਕੱਟਿਆ ਗਿਆ ਸੀ। ਦੋਸਤ ਭਾਵੇਂ ਜਿਵੇਂ ਦੀਆਂ ਗੱਲਾਂ ਵੀ ਕਰਦੇ ਸੀ, ਪਰ ਜਗਦੇਵ ਸਿੰਘ ਦੇ ਇੱਕ ਦੋ ਘੰਟੇ ਵਧੀਆ ਲੰਘਦੇ ਸੀ।
ਪ੍ਰਦੀਪ ਦੇ ਫੋਨ ਆਉਂਦੇ ਰਹੇ, ਪਰ ਉਸ ਨੂੰ ਬਹਾਨੇ ਬਣਾ ਦਿੱਤੇ ਜਾਂਦੇ। ਪਰ ਆਖਰ ਕਦੋਂ ਤੱਕ? ਇੱਕ ਦਿਨ ਛੋਟੀ ਨੂੰਹ ਨੇ ਦੱਸ ਹੀ ਦਿੱਤਾ। ਪ੍ਰਦੀਪ ਬਹੁਤ ਗੁੱਸੇ ਹੋਈ ਕਿ ਹੁਣ ਤੱਕ ਉਸ ਤੋਂ ਲੁਕੋਇਆ ਕਿਉਂ ਗਿਆ? ਕੀ ਭਰਾ ਨਹੀਂ ਚਾਹੁੰਦੇ ਕਿ ਉਹ ਪੇਕੇ ਆਵੇ? ਭਰਾਵਾਂ ਨੇ ਬਹੁਤ ਸਮਝਾਇਆ ਕਿ ਇਸ ਤਰ੍ਹਾਂ ਦੀ ਗੱਲ ਨਹੀਂ ਆ, ਉਹ ਇੰਨੀ ਦੂਰ ਆ, ਛੇਤੀ ਨਹੀਂ ਆ ਸਕਦੀ। ਉਸ ਨੂੰ ਪਰੇਸ਼ਾਨ ਨਹੀਂ ਸੀ ਕਰਨਾ ਚਾਹੁੰਦੇ। ਇਸ ਤੋਂ ਇਲਾਵਾ ਨਾ ਦੱਸਣ ਦੇ ਪਿੱਛੇ ਹੋਰ ਕੋਈ ਕਾਰਨ ਨਹੀਂ ਸੀ। ਤੇ ਸੱਚੀ ਪ੍ਰਦੀਪ ਛੇਤੀ ਨਾ ਆ ਸਕੀ। ਪਰ ਡੈਡੀ ਜੀ ਦਾ ਹਾਲ ਚਾਲ ਜਾਣਨ ਦੇ ਲਈ ਉਸ ਦੇ ਫੋਨ ਛੇਤੀ-ਛੇਤੀ ਆਉਣ ਲੱਗੇ। ਇੱਕ ਦਿਨ ਪਤਾ ਨਹੀਂ ਕੀ ਹੋਇਆ ਕਿ ਜਗਦੇਵ ਸਿੰਘ ਨੂੰ ਘਰ ਵਿੱਚ ਸ਼ੋਰ ਸ਼ਰਾਬਾ, ਚੀਕ ਚਿਹਾੜਾ ਸੁਣਾਈ ਦੇਣ ਲੱਗਾ। ਉਸ ਦੇ ਕੰਨ ਕੁਝ-ਕੁਝ ਸੁਣ ਰਹੇ ਸੀ, ਪਰ ਉਸ ਨੂੰ ਕੋਈ ਗੱਲ ਦੱਸ ਨਹੀਂ ਸੀ ਰਿਹਾ। ਨੌਕਰ ਦੇ ਵੱਲ ਜਗਦੀਸ਼ ਸਿੰਘ ਪੁੱਛਣ ਵਾਲੀਆਂ ਸਵਾਲੀਆ ਨਜ਼ਰਾਂ ਨਾਲ ਦੇਖਦਾ ਤਾਂ ਉਹ ਵੀ ਚੁੱਪ ਹੀ ਰਹਿੰਦਾ। ਇਹ ਚਿੰਤਾ ਉਸ ਨੂੰ ਵੱਢ-ਵੱਢ ਖਾਈ ਜਾ ਰਹੀ ਸੀ। ਦੋ ਦਿਨ ਬਾਅਦ ਛੋਟਾ ਬੇਟਾ ਮਨਜਿੰਦਰ ਆਇਆ। ਉਹ ਬਹੁਤ ਤੈਸ਼ ਵਿੱਚ ਸੀ ਤੇ ਚੁੱਪਚਾਪ ਉਸ ਦੇ ਕੋਲ ਆ ਕੇ ਬੈਠ ਗਿਆ। ਜਗਦੇਵ ਸਿੰਘ ਨੇ ਬੜੇ ਪਿਆਰ ਨਾਲ ਸਵਾਲੀਆ ਨਜ਼ਰਾਂ ਨਾਲ ਉਸ ਨੂੰ ਦੇਖਿਆ। ਮਨਜਿੰਦਰ ਅਚਾਨਕ ਬੋਲ ਪਿਆ, ਡੈਡੀ ਜੀ, ਤੁਸੀਂ ਭਰਾ ਨੂੰ ਸਮਝਾ ਦਿਓ, ਗੱਲ-ਗੱਲ ਤੇ ਮੈਨੂੰ ਝਿੜਕਿਆ ਨਾ ਕਰੇ। ਹੁਣ ਮੈਂ ਬੱਚਾ ਨਹੀਂ ਰਿਹਾ, ਖੁਦ ਬਾਲ ਬੱਚਿਆਂ ਵਾਲਾ ਹਾਂ। ਜਗਦੇਵ ਸਿੰਘ ਨੇ ਹੱਸਣ ਦੀ ਕੋਸ਼ਿਸ਼ ਕੀਤੀ, ਜਿਵੇਂ ਕਹਿ ਰਿਹਾ ਹੋਵੇ, ਬੇਟਾ ਤੂੰ ਕਿੰਨਾ ਵੀ ਬਾਲ ਬੱਚੇ ਵਾਲਾ ਹੋ ਜਾਵੇਂ, ਵੱਡਿਆਂ ਦੇ ਲਈ ਤਾਂ ਤੂੰ ਛੋਟਾ ਹੀ ਰਹੇਂਗਾ। ਮਨਜਿੰਦਰ ਨੇ ਫਿਰ ਕਿਹਾ, ਭਰਾ ਹੁਣ ਗੱਲ-ਗੱਲ ਤੇ ਮੇਰੇ ਨਾਲ ਉਲਝਣ ਦੀ ਕੋਸ਼ਿਸ਼ ਵਿੱਚ ਰਹਿੰਦਾ, ਇਹ ਮੈਨੂੰ ਹੁਣ ਬਰਦਾਸ਼ਤ ਨਹੀਂ। ਜਗਦੇਵ ਸਿੰਘ ਵਿਚਾਰਾ ਕੀ ਕਹਿੰਦਾ, ਸਮਝ ਗਿਆ ਕਿ ਦੋਨੋਂ ਭਰਾ ਉਸ ਦੀ ਬਿਮਾਰੀ ਤੋਂ ਇੰਨਾ ਦੁਖੀ ਹੋ ਚੁੱਕੇ ਆ ਕਿ ਆਪਣੀ ਆਪਣੀ ਭੜਾਸ ਇੱਕ ਦੂਜੇ ਤੇ ਕੱਢਣ ਲੱਗੇ ਆ। ਜਗਦੇਵ ਸਿੰਘ ਪੇਸ਼ੇ ਤੋਂ ਵਕੀਲ ਸੀ। ਸਰਕਾਰੀ ਨੌਕਰੀ ਉਸਨੇ ਕਦੇ ਨਹੀਂ ਕੀਤੀ। ਰੋਜ਼ ਕਮਾਓ ਰੋਜ਼ ਖਾਓ ਵਾਲੀ ਸਥਿਤੀ ਚੁਣੀ ਸੀ। ਬੱਚਿਆਂ ਨੂੰ ਚੰਗਾ ਖਾਣ ਪਹਿਨਣ ਨੂੰ ਦਿੱਤਾ, ਉਹਨਾਂ ਦੀਆਂ ਇੱਛਾਵਾਂ ਵੀ ਪੂਰੀਆਂ ਕੀਤੀਆਂ ਤੇ ਸੰਸਕਾਰ ਵੀ ਚੰਗੇ ਦਿੱਤੇ। ਕਾਫੀ ਕੁਝ ਬਚਾਇਆ, ਜਿਸ ਵਿੱਚੋਂ ਇੱਕ ਵੱਡਾ ਹਿੱਸਾ ਧੀ ਦੇ ਵਿਆਹ ਤੇ ਘਰ ਬਣਾਉਣ ਵਿੱਚ ਲੱਗ ਗਿਆ। ਪੁੱਤਰਾਂ ਨੂੰ ਅਲੱਗ-ਅਲੱਗ ਘਰ ਬਣਾ ਕੇ ਦੇ ਸਕਦਾ ਸੀ, ਪਰ ਉਸ ਦਾ ਮੰਨਣਾ ਸੀ ਕਿ ਘਰ ਵਿੱਚ ਦੋਨੋਂ ਇਕੱਠੇ ਰਹਿਣਗੇ ਤਾਂ ਪਰਿਵਾਰ ਮਜ਼ਬੂਤ ਬਣੇਗਾ। ਉਸ ਦੇ ਅਨੁਸਾਰ ਦੋਨੋਂ ਪਰਿਵਾਰ ਦੋ ਨਹੀਂ, ਸਗੋਂ ਇੱਕ ਵੱਡਾ ਪਰਿਵਾਰ ਹੈ। ਘਰ ਉਹਨਾਂ ਨੇ ਧੀ ਦੇ ਵਿਆਹ ਤੋਂ ਬਾਅਦ ਬਣਵਾਇਆ। ਦੋਨੋਂ ਪੁੱਤਰਾਂ ਨੇ ਪੜ੍ਹ ਲਿਖ ਕੇ ਕਮਾਉਣਾ ਸ਼ੁਰੂ ਕਰ ਦਿੱਤਾ ਸੀ। ਆਪਣੇ ਘਰ ਵਿੱਚ ਉਹਨਾਂ ਨੇ ਬੇਟੇ ਰੂਪੀ ਜੋ ਮਜ਼ਬੂਤ ਥੰਮ੍ਹ ਖੜ੍ਹੇ ਕਰ ਦਿੱਤੇ ਸੀ, ਜੋ ਇਸ ਘਰ ਦੀ ਛੱਤ ਕਦੇ ਨਹੀਂ ਡਿੱਗਣ ਦੇਣਗੇ। ਨੂੰਹਾਂ ਵੀ ਉਹਨਾਂ ਨੇ ਆਪਣੀ ਪਸੰਦ ਦੀਆਂ ਚੁਣੀਆਂ ਸੀ। ਮੱਧ ਵਰਗੀ ਸੰਸਕਾਰੀ ਕੁੜੀਆਂ ਲਿਆਂਦੀਆਂ, ਜੋ ਹੁਣ ਤੱਕ ਉਹਨਾਂ ਦੀ ਕਸੌਟੀ ਤੇ ਖਰੀਆਂ ਉਤਰੀਆਂ ਸੀ। ਸਾਰਾ ਕੰਮ ਮਿਲ ਜੁਲ ਕੇ ਕਰਦੀਆਂ, ਰਲ ਮਿਲ ਕੇ ਹੀ ਰਹਿੰਦੀਆਂ।
ਕਦੇ ਕੋਈ ਕੁੜੱਤਣ ਦੋਹਾਂ ਦੇ ਵਿਚਕਾਰ ਆਈ ਹੋਵੇ, ਇਸ ਤਰ੍ਹਾਂ ਕਦੇ ਨਹੀਂ ਲੱਗਿਆ। ਜੇਕਰ ਕੋਈ ਚੂੰ ਚੈਂ ਹੋਈ ਵੀ ਤਾਂ ਘਰ ਵਿੱਚ ਉਹ ਬੱਚਿਆਂ ਦੇ ਮਾਸੂਮ ਝਗੜੇ ਹੀ ਸੀ। ਆਪਣਾ ਪਰਿਵਾਰ ਉਸ ਦਾ ਇੱਕ ਅਜਿਹਾ ਕਿਲ੍ਹਾ ਸੀ ਜਿਸ ਨੂੰ ਕੋਈ ਫਤਿਹ ਨਹੀਂ ਸੀ ਕਰ ਸਕਦਾ। ਬੜਾ ਸੁਖਮਈ ਜੀਵਨ ਚੱਲ ਰਿਹਾ ਸੀ ਕਿ ਅਚਾਨਕ ਇਹ ਹਾਦਸਾ ਵਾਪਰ ਗਿਆ। ਅੱਜ ਆਪਣੇ ਇਸ ਪੁੱਤਰ ਦੇ ਉਖੜੇ ਹੋਏ ਚਿਹਰੇ ਨੂੰ ਦੇਖ ਕੇ ਉਹ ਡਰ ਗਿਆ ਕਿ ਕਿਤੇ ਇਹ ਹਾਦਸਾ ਉਸ ਦੇ ਘਰ ਨੂੰ ਤਿਣਕਾ ਤਿਣਕਾ ਕਰਕੇ ਖਿਲਾਰ ਨਾ ਦੇਵੇ। ਪਰ ਇੱਕ ਵਿਸ਼ਵਾਸ ਸੀ ਉਸ ਨੂੰ ਕਿ ਉਸ ਦੇ ਦੁਆਰਾ ਨਿਰਮਾਣ ਕੀਤੇ ਇਹ ਦੋ ਮਜ਼ਬੂਤ ਥੰਮ੍ਹ ਅਜਿਹਾ ਨਹੀਂ ਹੋਣ ਦੇਣਗੇ। ਪਰ ਹੁਣ ਡਰ ਤਾਂ ਬਣ ਗਿਆ ਸੀ ਨਾ। ਅਜਿਹੇ ਵਿੱਚ ਇੱਕ ਦਿਨ ਖਬਰ ਆਈ ਕਿ ਪ੍ਰਦੀਪ ਆਪਣੇ ਪਤੀ ਤੇ ਬੱਚਿਆਂ ਦੇ ਨਾਲ ਆ ਰਹੀ ਹੈ। ਇਹ ਇੱਕ ਨਿਰਾਸ਼ਾ ਭਰੇ ਵਾਤਾਵਰਨ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਉਹ ਜਗਦੇਵ ਸਿੰਘ ਦੀ ਬਿਮਾਰੀ ਦੇ ਡੇਢ ਸਾਲ ਬਾਅਦ ਆ ਰਹੀ ਸੀ। ਪ੍ਰਦੀਪ ਆਈ, ਉਹ ਤੇ ਉਸਦੇ ਦੋਨੋਂ ਬੇਟੇ ਜਗਦੇਵ ਸਿੰਘ ਦੇ ਕੋਲ ਬੈਠਦੇ, ਉੱਥੇ ਤਾਸ਼, ਲੂਡੋ ਤੇ ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਖੇਡਦੇ ਤੇ ਆਪਣੇ ਮਾਮੇ ਦੇ ਬੱਚਿਆਂ ਨੂੰ ਵੀ ਆਪਣੇ ਨਾਲ ਖੇਡਣ ਲਈ ਉਕਸਾਉਂਦੇ। ਆਦੇਸ਼, ਮਨਜਿੰਦਰ ਦੇ ਬੱਚੇ ਬੜੀ ਦੁਚਿੱਤੀ ਵਿੱਚ ਪੈ ਗਏ ਕਿ ਕੀ ਉਹ ਡੈਡੀ ਜੀ ਦੇ ਕਮਰੇ ਵਿੱਚ ਖੇਡ ਸਕਦੇ ਹਨ। ਇਹਨਾਂ ਦੋਨਾਂ ਨੂੰ ਕੋਈ ਕਿਉਂ ਨਹੀਂ ਮਨ੍ਹਾ ਕਰਦਾ ਦਾਦੂ ਦੇ ਕੋਲ ਜਾਣ ਤੋਂ? ਪਰ ਰਿਸ਼ਤਾ ਹੀ ਅਜਿਹਾ ਸੀ ਕਿ ਉਹਨਾਂ ਤੇ ਕਿਸੇ ਵੀ ਤਰ੍ਹਾਂ ਦੀ ਰੋਕ ਨਹੀਂ ਲਾਈ ਜਾ ਸਕਦੀ ਸੀ। ਪ੍ਰਦੀਪ ਦੇ ਜ਼ੋਰ ਦੇਣ ਤੇ ਆਦੇਸ਼ ਤੇ ਮਨਜਿੰਦਰ ਨੇ ਵੀ ਆਪਣੇ ਬੱਚਿਆਂ ਨੂੰ ਜਗਦੇਵ ਸਿੰਘ ਦੇ ਕੋਲ ਖੇਡਣ ਦੀ ਇਜਾਜ਼ਤ ਦੇ ਦਿੱਤੀ। ਪਹਿਲਾਂ ਵਰਗੀ ਸਥਿਤੀ ਹੀ ਸੀ ਹਜੇ ਤੱਕ ਤਾਂ ਜਗਦੇਵ ਸਿੰਘ ਦੀ, ਪਰ ਇਹ ਪਰਿਵਰਤਨ ਉਸ ਦੇ ਲਈ ਸੁਖਮਈ ਸੀ। ਹੁਣ ਤੱਕ ਪ੍ਰਦੀਪ ਕਿੱਥੇ ਸੀ? ਹੁਣ ਉਸ ਦਾ ਮਨ ਲੱਗਣ ਲੱਗਾ ਸੀ। ਹੌਲੀ-ਹੌਲੀ ਉਸ ਵਿੱਚ ਜਿਉਣ ਦੀ ਇੱਛਾ ਜਾਗਣ ਲੱਗੀ। ਗਾਂ-ਗਾਂ ਦੀ ਆਵਾਜ਼ ਹੌਲੀ-ਹੌਲੀ ਸ਼ਬਦਾਂ ਵਿੱਚ ਬਦਲਣ ਲੱਗੀ। ਉਂਗਲੀਆਂ ਵਿੱਚ ਹਰਕਤਾਂ ਹੋਣ ਲੱਗੀਆਂ। ਸਾਰੇ ਹੀ ਇਸ ਸੁਧਾਰ ਤੋਂ ਖੁਸ਼ ਸੀ। ਪ੍ਰਦੀਪ ਦੀਦੀ ਦੇ ਵਾਪਸ ਜਾਣ ਦਾ ਸਮਾਂ ਨਜ਼ਦੀਕ ਆ ਰਿਹਾ ਸੀ। ਇੱਕ ਦਿਨ ਜਦੋਂ ਪ੍ਰਦੀਪ ਤੇ ਉਸ ਦੇ ਬੱਚੇ ਜਗਦੇਵ ਸਿੰਘ ਦੇ ਕੋਲ ਬੈਠੇ ਸੀ ਤਾਂ ਆਦੇਸ਼ ਤੇ ਮਨਜਿੰਦਰ ਆਪਣੀਆਂ ਆਪਣੀਆਂ ਪਤਨੀਆਂ ਦੇ ਨਾਲ ਆ ਗਏ। ਬੱਚਿਆਂ ਨੂੰ ਬਾਹਰ ਭੇਜ ਦਿੱਤਾ ਗਿਆ। ਜਗਦੇਵ ਸਿੰਘ ਦਾ ਦਿਲ ਧੜਕਣ ਲੱਗਾ ਕਿ ਅਜਿਹੀ ਕਿਹੜੀ ਗੱਲ ਹੈ ਜੋ ਬੱਚਿਆਂ ਦੇ ਸਾਹਮਣੇ ਨਹੀਂ ਹੋ ਸਕਦੀ। ਵੱਡੇ ਪੁੱਤਰ ਆਦੇਸ਼ ਨੇ ਝਿਜਕਦੇ ਹੋਏ ਕਹਿਣਾ ਸ਼ੁਰੂ ਕੀਤਾ, ਡੈਡੀ ਜੀ, ਅਸੀਂ ਤੁਹਾਨੂੰ ਕੁਝ ਦੱਸਣਾ ਹੈ। ਪ੍ਰਦੀਪ ਕਹਿਣ ਲੱਗੀ, ਕੀ ਗੱਲ ਹੈ ਆਦੇਸ਼? ਉਸਨੇ ਕਿਹਾ, ਦੀਦੀ, ਇਹ ਬੜੀ ਚੰਗੀ ਗੱਲ ਹੈ ਕਿ ਤੁਹਾਡੇ ਆਉਣ ਨਾਲ ਡੈਡੀ ਜੀ ਦੀ ਹਾਲਤ ਵਿੱਚ ਸੁਧਾਰ ਆ ਰਿਹਾ, ਪਰ। ਹਾਂ, ਪਰ ਕੀ? ਦੱਸ। ਆਦੇਸ਼ ਥੁੱਕ ਨਿਗਲਦੇ ਹੋਏ ਕਹਿਣ ਲੱਗਾ, ਦੀਦੀ, ਡੈਡੀ ਜੀ ਦੀ ਬਿਮਾਰੀ ਦੇ ਕਾਰਨ ਹੁਣ ਸਾਡੇ ਦੋਨਾਂ ਦੀ ਸਥਿਤੀ ਠੀਕ ਨਹੀਂ ਹੈ। ਉਹ ਅੱਗੇ ਕੁਝ ਕਹਿੰਦਾ, ਪ੍ਰਦੀਪ ਨੇ ਤਿਉੜੀਆਂ ਪਾਈਆਂ ਤੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਪਰ ਦੋਨੋਂ ਭਰਾਵਾਂ ਨੇ ਤਾਂ ਠਾਣ ਲਿਆ ਸੀ, ਸੋ ਚੁੱਪ ਕਿਵੇਂ ਰਹਿੰਦੇ? ਡੈਡੀ ਜੀ, ਮਨਜਿੰਦਰ ਤੁਹਾਡੀ ਬਿਮਾਰੀ ਦਾ ਕੋਈ ਵੀ ਖਰਚਾ ਚੱਕਣ ਲਈ ਤਿਆਰ ਨਹੀਂ ਹੈ। ਹੁਣ ਤੱਕ ਮੈਂ ਇਕੱਲਾ ਹੀ ਸਾਰੇ ਖਰਚਿਆਂ ਦਾ ਬੋਝ ਚੱਕਦਾ ਆਇਆ।
ਮਨਜਿੰਦਰ ਜੋ ਹੁਣ ਤੱਕ ਚੁੱਪ ਬੈਠਾ ਸੀ, ਕਹਿਣ ਲੱਗਾ, ਡੈਡੀ ਜੀ, ਤੁਸੀਂ ਤਾਂ ਜਾਣਦੇ ਹੀ ਹੋ ਕਿ ਮੇਰੀ ਭਰਾ ਜਿੰਨੀ ਤਨਖਾਹ ਨਹੀਂ ਆ, ਤਾਂ ਮੈਂ ਕੀ ਕਰਾਂ ਜੇਕਰ ਤੇਰੀ ਤਨਖਾਹ ਘੱਟ ਆ? ਵੱਡਾ ਆਦੇਸ਼ ਕਹਿਣ ਲੱਗਾ, ਆਖਰ ਮੈਨੂੰ ਵੀ ਤਾਂ ਆਪਣੇ ਪਰਿਵਾਰ ਦੇ ਭਵਿੱਖ ਦਾ ਖਿਆਲ ਰੱਖਣਾ ਪੈਣਾ। ਪ੍ਰਦੀਪ ਉਸ ਨੂੰ ਮੁਖਾਤਬ ਹੁੰਦਿਆਂ ਕਹਿਣ ਲੱਗੀ, ਤੇਰਾ ਆਪਣਾ ਪਰਿਵਾਰ? ਪਰ ਮੈਂ ਤਾਂ ਸਮਝਦੀ ਸੀ ਕਿ ਪੂਰਾ ਪਰਿਵਾਰ ਇੱਕ ਹੀ ਆ, ਕਿ ਨਹੀਂ? ਪ੍ਰਦੀਪ ਨੇ ਕਿਹਾ, ਦੀਦੀ, ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ? ਹੁਣ ਉਹ ਜ਼ਮਾਨਾ ਨਹੀਂ ਹੈ ਜਦੋਂ ਸਾਰੇ ਇਕੱਠੇ ਹੱਸ ਖੇਡ ਲੈਂਦੇ ਸੀ। ਦੇਖਿਓ, ਕੁਝ ਸਾਲਾਂ ਬਾਅਦ ਤੁਹਾਡਾ ਇਹ ਲਾਡਲਾ ਛੋਟਾ ਭਰਾ ਮੇਰੇ ਤੋਂ ਆਪਣਾ ਹਿੱਸਾ ਮੰਗੇਗਾ, ਤਾਂ ਕੱਲ੍ਹ ਨੂੰ ਜੋ ਹੋਣਾ ਉਹ ਅੱਜ ਮੰਮੀ ਤੇ ਡੈਡੀ ਜੀ ਦੇ ਸਾਹਮਣੇ ਕਿਉਂ ਨਾ ਹੋ ਜਾਵੇ। ਕੁਝ ਤਾਂ ਸ਼ਰਮ ਕਰੋ ਤੁਸੀਂ ਦੋਨੋਂ, ਡੈਡੀ ਜੀ ਨੂੰ ਠੀਕ ਤਾਂ ਹੋ ਲੈਣ ਦਿੰਦੇ ਬੇਸ਼ਰਮੀ ਕਰਨ ਤੋਂ ਪਹਿਲਾਂ। ਪ੍ਰਦੀਪ ਨੇ ਝਿੜਕਿਆ। ਤੇ ਹੁਣ ਤਾਂ ਡੈਡੀ ਜੀ ਠੀਕ ਵੀ ਹੋ ਰਹੇ ਆ, ਕੁਝ ਦਿਨ ਹੋਰ ਸਹਿ ਲਵੋ, ਫਿਰ ਬਟਵਾਰੇ ਦੀ ਜ਼ਰੂਰਤ ਨਹੀਂ ਪਵੇਗੀ। ਡੈਡੀ ਜੀ ਸਿਹਤਮੰਦ ਹੋ ਜਾਣ ਤਾਂ ਉਹ ਵੀ ਕੁਝ ਨਾ ਕੁਝ ਕਰ ਲੈਣਗੇ। ਨਹੀਂ ਦੀਦੀ, ਤੁਸੀਂ ਨਹੀਂ ਸਮਝ ਰਹੇ ਹੋ, ਗੱਲ ਖਰਚੇ ਦੀ ਨਹੀਂ, ਨੀਤ ਦੀ ਆ। ਮਨਜਿੰਦਰ ਦੀ ਨੀਤ ਠੀਕ ਨਹੀਂ। ਆਦੇਸ਼ ਬੋਲ ਪਿਆ ਸੀ। ਸੋਚ ਸਮਝ ਕੇ ਬੋਲੋ, ਮੇਰੀ ਨੀਤ ਵਿੱਚ ਕੋਈ ਖੋਟ ਨਹੀਂ। ਇਹ ਕਹੋ ਕਿ ਤੁਸੀਂ ਹੀ ਨਿਭਾਉਣਾ ਨਹੀਂ ਚਾਹੁੰਦੇ। ਮਨਜਿੰਦਰ ਨੇ ਗੱਲ ਕੱਟ ਦਿੱਤੀ। ਦੋਨੋਂ ਇੱਕ ਦੂਜੇ ਨੂੰ ਖੂਨੀ ਨਜ਼ਰਾਂ ਨਾਲ ਘੂਰ ਰਹੇ ਸੀ। ਚੁੱਪ ਰਹੋ ਦੋਨੋਂ, ਡੈਡੀ ਜੀ ਨੂੰ ਠੀਕ ਹੋਣ ਦਿਓ, ਫਿਰ ਕਰ ਲਿਓ ਜੋ ਦਿਲ ਵਿੱਚ ਆਵੇ। ਦੇਖੋ ਦੀਦੀ, ਤੁਸੀਂ ਡੈਡੀ ਜੀ ਦੀ ਬਿਮਾਰੀ ਦੇ ਬਾਰੇ ਜਾਣਨ ਤੋਂ ਬਾਅਦ ਹੁਣ ਇੱਕ ਸਾਲ ਬਾਅਦ ਆ ਸਕੇ ਹੋ ਤੇ ਦੁਬਾਰਾ ਬੁਲਾਉਣ ਤੇ ਛੇਤੀ ਨਹੀਂ ਆਉਂਗੇ। ਇਹ ਗੱਲ ਹੁਣ ਤੁਹਾਡੇ ਸਾਹਮਣੇ ਹੋ ਜਾਵੇ ਤਾਂ ਠੀਕ ਰਹੇਗਾ, ਨਹੀਂ ਤਾਂ ਬਾਅਦ ਵਿੱਚ ਤੁਸੀਂ ਕੋਈ ਇਤਰਾਜ਼ ਕੀਤਾ ਤਾਂ। ਮਨਜਿੰਦਰ ਨੇ ਕਿਹਾ। ਮਨਜਿੰਦਰ, ਪ੍ਰਦੀਪ ਚੀਕ ਕੇ ਕਹਿਣ ਲੱਗੀ, ਮੈਂ ਤੁਹਾਡੇ ਦੋਨਾਂ ਦੀ ਤਰ੍ਹਾਂ ਬੇਸ਼ਰਮ ਨਹੀਂ ਆ ਜੋ ਅਜਿਹੀਆਂ ਗੱਲਾਂ ਕਰਾਂਗੀ ਜਾਂ ਸੁਣ ਲਵਾਂਗੀ। ਮੈਨੂੰ ਆਪਣੇ ਮੰਮੀ ਤੇ ਡੈਡੀ ਜੀ ਦੀ ਖੁਸ਼ੀ ਤੋਂ ਇਲਾਵਾ ਕੁਝ ਨਹੀਂ ਚਾਹੀਦਾ। ਤੇ ਹਾਂ, ਬਟਵਾਰੇ ਤੋਂ ਬਾਅਦ ਮੰਮੀ ਤੇ ਡੈਡੀ ਜੀ ਕਿੱਥੇ ਰਹਿਣਗੇ, ਦੱਸਿਓ ਜਰਾ। ਕਿਉਂ? ਮਨਜਿੰਦਰ ਦੇ ਕੋਲ ਉਹੀ ਮੰਮੀ ਦਾ ਲਾਡਲਾ ਛੋਟਾ ਪੁੱਤਰ ਆ, ਆਦੇਸ਼ ਨੇ ਝੱਟ ਕਿਹਾ। ਮੇਰੇ ਕੋਲ ਕਿਉਂ? ਤੁਸੀਂ ਵੱਡੇ ਹੋ, ਤੁਹਾਡੀ ਜ਼ਿੰਮੇਵਾਰੀ ਆ। ਮਨਜਿੰਦਰ ਨੇ ਨੇਲੇ ਤੇ ਦਹਿਲਾ ਮਾਰਿਆ। ਜਗਦੇਵ ਸਿੰਘ ਦੀਆਂ ਅੱਖਾਂ ਦੇ ਕੋਇਆਂ ਵਿੱਚੋਂ ਦੋ ਬੂੰਦ ਹੰਝੂ ਝਲਕ ਗਏ। ਉਸ ਦੇ ਦੋਨੋਂ ਮਜ਼ਬੂਤ ਥੰਮ੍ਹ ਕਮਜ਼ੋਰ ਨਿਕਲੇ। ਉਹਨਾਂ ਦਾ ਨਾ ਫਤਿਹ ਹੋਣ ਵਾਲਾ ਕਿਲ੍ਹਾ ਅੱਜ ਧਰਾਸ਼ਾਹੀ ਹੋ ਗਿਆ। ਪਤਾ ਨਹੀਂ ਕਦੋਂ ਤੋਂ ਅੰਦਰ ਹੀ ਅੰਦਰ ਇਹ ਜਵਾਲਾਮੁਖੀ ਬਣ ਰਿਹਾ ਸੀ। ਪਤਨੀ ਨੇ ਵੀ ਮੈਨੂੰ ਭਿਣਕ ਨਹੀਂ ਪੈਣ ਦਿੱਤੀ। ਅੰਦਰ ਦਾ ਜਵਾਲਾਮੁਖੀ ਮਨ ਵਿੱਚ ਦਬਾ ਕੇ ਮੇਰੇ ਅੱਗੇ ਹੱਸਦੀ ਰਹੀ। ਜਗਦੇਵ ਸਿੰਘ ਦੀਆਂ ਨਜ਼ਰਾਂ ਪਤਨੀ ਨੂੰ ਲੱਭਣ ਲੱਗੀਆਂ। ਉਹ ਦਰਵਾਜ਼ੇ ਦੀ ਓਟ ਵਿੱਚੋਂ ਅੰਦਰ ਝਾਕਦੀ ਹੋਈ ਦਿਖਾਈ ਦਿੱਤੀ, ਬੇਹੱਦ ਡਰੀ ਸਹਿਮੀ ਹੋਈ। ਦੋਨੋਂ ਨੂੰਹਾਂ ਵੀ ਉੱਥੇ ਹੀ ਸੀ। ਸ਼ਾਇਦ ਉਹ ਵੀ ਇਹੀ ਸਭ ਚਾਹੁੰਦੀਆਂ ਸੀ, ਪਰ ਉਹਨਾਂ ਦੇ ਚਿਹਰੇ ਤੇ ਅਜਿਹਾ ਕੁਝ ਵੀ ਨਹੀਂ ਸੀ। ਉਹਨਾਂ ਦੀਆਂ ਨਜ਼ਰਾਂ ਝੁਕੀਆਂ ਹੋਈਆਂ ਸੀ, ਚੁੱਪਚਾਪ ਸੀ ਦੋਨੋਂ।
ਪ੍ਰਦੀਪ ਫਿਰ ਉੱਚੀ ਉੱਚੀ ਕਹਿਣ ਲੱਗੀ, ਇੰਨਾ ਸਭ ਕੁਝ ਤੈਅ ਕਰ ਲਿਆ ਆਪਣੇ ਆਪ ਹੀ, ਹੁਣ ਇਹ ਵੀ ਦੱਸ ਦਿਓ ਬਟਵਾਰਾ ਕਿਵੇਂ ਕਰਨਾ? ਇਹ ਵੀ ਤਾਂ ਸੋਚ ਹੀ ਲਿਆ ਹੋਵੇਗਾ ਤੁਸੀਂ। ਆਖਰ ਡੈਡੀ ਜੀ ਤਾਂ ਕੁਝ ਬੋਲ ਨਹੀਂ ਸਕਦੇ। ਦੀਦੀ, ਇੰਨਾ ਵੱਡਾ ਘਰ ਹੈ, ਵਿਚਕਾਰ ਇੱਕ ਕੰਧ ਕਰ ਦਿਆਂਗੇ ਜੋ ਵਿਹੜੇ ਨੂੰ ਵੀ ਬਰਾਬਰ ਬਰਾਬਰ ਵੰਡ ਦੇਵੇ। ਰਸੋਈ ਵੀ ਕਾਫੀ ਵੱਡੀ ਆ ਵਿਹੜੇ ਦੇ ਵਿੱਚ, ਉਸ ਵਿੱਚ ਵੀ ਕੰਧ ਕੱਢ ਦੇਵਾਂਗੇ, ਆਦੇਸ਼ ਨੇ ਕਿਹਾ। ਤੇ ਮੰਮੀ ਡੈਡੀ ਜੀ ਦੇ ਬਾਰੇ ਵੀ ਤਾਂ ਤੁਸੀਂ ਦੋਨਾਂ ਨੇ ਸੋਚ ਹੀ ਲਿਆ ਹੋਵੇਗਾ, ਉਹਨਾਂ ਦਾ ਕੀ ਹੋਵੇਗਾ, ਕੀ ਸੋਚਿਆ? ਪ੍ਰਦੀਪ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਰਿਹਾ ਸੀ। ਦੀਦੀ, ਤੁਸੀਂ ਅਮਰੀਕਾ ਵਿੱਚ ਰਹਿ ਕੇ ਅਜਿਹੀਆਂ ਨਾਦਾਨ ਗੱਲਾਂ ਕਰੋਗੇ, ਤੁਹਾਡੇ ਤੋਂ ਅਜਿਹੀ ਉਮੀਦ ਨਹੀਂ ਸੀ। ਉੱਥੇ ਬੁੱਢੇ ਤੇ ਅਪਾਹਜ ਮਾਤਾ-ਪਿਤਾ ਕੀ ਕਰਦੇ ਆ, ਇਹ ਤੁਹਾਡੇ ਤੋਂ ਬਿਹਤਰ ਕੋਈ ਨਹੀਂ ਜਾਣਦਾ। ਆਦੇਸ਼ ਦੀ ਕੁਸਰ-ਮੁਸਰ ਸਭ ਨੇ ਸੁਣ ਲਈ ਸੀ। ਹਾਂ, ਭਰਾ ਠੀਕ ਕਹਿ ਰਿਹਾ। ਅੱਜ ਕੱਲ੍ਹ ਇੱਥੇ ਇੰਡੀਆ ਵਿੱਚ ਵੀ ਅਜਿਹੇ ਇੰਤਜ਼ਾਮ ਆ, ਇੱਥੇ ਵੀ ਕਈ ਬਿਰਧ ਆਸ਼ਰਮ ਖੁੱਲ੍ਹ ਗਏ ਆ, ਮਨਜਿੰਦਰ ਨੇ ਕਿਹਾ ਤਾਂ ਪ੍ਰਦੀਪ ਨੂੰ ਲੱਗਿਆ ਕਿ ਦੋਨੋਂ ਭਰਾ ਘੱਟੋ-ਘੱਟ ਇਸ ਇੱਕ ਗੱਲ ਤੇ ਤਾਂ ਇਕੱਠੇ ਸੀ। ਆਪਣਾ ਦੋਨਾਂ ਨੇ ਫੈਸਲਾ ਸੁਣਾ ਦਿੱਤਾ ਤੇ ਬਾਹਰ ਚਲੇ ਗਏ। ਜਗਦੇਵ ਸਿੰਘ ਦੀ ਪਤਨੀ ਦਰਵਾਜ਼ੇ ਦੇ ਕੋਲ ਗੋਡਿਆਂ ਵਿੱਚ ਸਿਰ ਦੇ ਕੇ ਬੈਠ ਗਈ ਤੇ ਸਿਸਕੀਆਂ ਲੈਂਦੇ ਹੋਏ ਆਪਣੇ ਸਵਰਗਵਾਸੀ ਸੱਸ ਸਹੁਰੇ ਨੂੰ ਯਾਦ ਕਰਨ ਲੱਗੀ। ਹੁਣ ਕਿੱਥੇ ਹੋ ਅੰਮਾ ਜੀ ਤੇ ਬਾਪੂ ਜੀ? ਅਸੀਂ ਤਾਂ ਇੱਕ ਪੁੱਤਰ ਤੇ ਧੀ ਨਾਲ ਹੀ ਖੁਸ਼ ਸੀ। ਤੁਸੀਂ ਕਿਹਾ ਕਿ ਸਾਨੂੰ ਦੋ ਦੋ ਪੋਤੇ ਚਾਹੀਦੇ ਆ। ਜੇਕਰ ਇੱਕ ਹੀ ਹੁੰਦਾ ਤਾਂ ਅੱਜ ਇਹ ਨੌਬਤ ਨਾ ਆਉਂਦੀ। ਪ੍ਰਦੀਪ ਦੋਨੋਂ ਹੱਥਾਂ ਵਿੱਚ ਸਿਰ ਫੜੀ ਬੇਜਾਨ ਜਿਹੀ ਕੁਰਸੀ ਤੇ ਬੈਠ ਗਈ। ਪ੍ਰਦੀਪ ਦਾ ਪਤੀ ਜੋ ਹੁਣ ਤੱਕ ਚੁੱਪ ਸੀ, ਨੇ ਚੁੱਪ ਰਹਿਣ ਵਿੱਚ ਹੀ ਭਲਾਈ ਸਮਝੀ। ਕਿਤੇ ਇਹ ਨਾ ਹੋਵੇ ਕਿ ਦੋਨੋਂ ਸਾਲਿਆਂ ਨੂੰ ਕੁਝ ਕਿਹਾ ਤਾਂ ਉਹ ਇਹ ਨਾ ਕਹਿ ਦੇਣ ਕਿ ਜੀਜਾ ਜੀ ਤੁਹਾਨੂੰ ਕੀ ਕਮੀ ਆ, ਤੁਸੀਂ ਕਿਉਂ ਨਹੀਂ ਲੈ ਜਾਂਦੇ ਡੈਡੀ ਜੀ ਨੂੰ ਆਪਣੇ ਨਾਲ। ਜਗਦੇਵ ਸਿੰਘ ਬੇਵੱਸ ਪਰੇਸ਼ਾਨ ਆਪਣੇ ਦਿੱਤੇ ਸੰਸਕਾਰਾਂ ਵਿੱਚ ਗਲਤੀਆਂ ਕੱਢ ਰਿਹਾ ਸੀ। ਜਿਸ ਭਰੋਸੇ ਨਾਲ ਉਸਨੇ ਆਪਣੇ ਅਟੁੱਟ ਪਰਿਵਾਰ ਦੀ ਨੀਂਹ ਰੱਖੀ ਸੀ, ਉਹ ਭਰੋਸਾ ਹੀ ਟੋਟੇ-ਟੋਟੇ ਹੋ ਗਿਆ ਸੀ। ਸਭ ਕੁਝ ਤਾਂ ਉਸਦੇ ਤੈਅ ਕੀਤੇ ਹੋਏ ਖਾਕੇ ਅਨੁਸਾਰ ਹੀ ਚੱਲ ਰਿਹਾ ਸੀ। ਸ਼ਾਇਦ ਇਸੇ ਤਰ੍ਹਾਂ ਚੱਲਦਾ ਰਹਿੰਦਾ ਜੇਕਰ ਉਸ ਤੇ ਇਹ ਹਾਦਸਾ ਕਹਿਰ ਬਣ ਕੇ ਨਾ ਟੁੱਟਦਾ। ਅਗਲੇ ਦਿਨ ਸਵੇਰੇ-ਸਵੇਰੇ ਪ੍ਰਦੀਪ ਨੇ ਬਾਹਰ ਬਰਾਂਡੇ ਵਿੱਚ ਇੱਕ ਬਿਸਤਰਾ ਲਵਾਇਆ। ਚਾਰੇ ਪਾਸੇ ਕੁਝ ਫੁੱਲ ਬੂਟਿਆਂ ਦੇ ਗਮਲੇ ਰਖਵਾ ਦਿੱਤੇ। ਆਦੇਸ਼ ਤੇ ਮਨਜਿੰਦਰ ਵੀ ਨਾਲ ਲੱਗੇ ਸੀ। ਸਭ ਦੀ ਮਦਦ ਨਾਲ ਜਗਦੇਵ ਸਿੰਘ ਨੂੰ ਬਾਹਰ ਬਿਸਤਰੇ ਤੇ ਲਟਾਇਆ ਗਿਆ। ਪ੍ਰਦੀਪ ਨੇ ਕਿਹਾ, ਡੈਡੀ ਜੀ, ਤੁਸੀਂ ਹੁਣ ਇੱਥੇ ਹੀ ਰਹੋਗੇ ਸਭ ਦੇ ਵਿੱਚ। ਇਨਸਾਨ ਸਰੀਰ ਤੋਂ ਅਪਾਹਜ ਹੁੰਦਾ, ਪਰ ਉਸ ਨੂੰ ਜੇਕਰ ਕਿਤੇ ਇਕੱਲਾ ਛੱਡ ਦਿੱਤਾ ਜਾਵੇ ਤਾਂ ਉਹ ਦਿਮਾਗ ਤੋਂ ਵੀ ਅਪਾਹਜ ਬਣ ਜਾਵੇਗਾ। ਆਦੇਸ਼ ਡੈਡੀ ਜੀ ਦੇ ਕੋਲ ਬੈਠ ਗਿਆ। ਮਨਜਿੰਦਰ ਵੀ ਉੱਥੇ ਹੀ ਆ ਗਿਆ। ਡੈਡੀ ਜੀ, ਪ੍ਰਦੀਪ ਦੀਦੀ ਨੇ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਅਸੀਂ ਰੋਜ਼ ਦੀ ਭੱਜ ਦੌੜ ਵਿੱਚ ਭੁੱਲ ਹੀ ਗਏ ਸੀ ਕਿ ਤੁਹਾਨੂੰ ਦਵਾਈ ਤੋਂ ਜ਼ਿਆਦਾ ਸਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ। ਸਾਨੂੰ ਮਾਫ਼ ਕਰ ਦਿਓ ਡੈਡੀ ਜੀ। ਜੇਕਰ ਅੱਜ ਅਸੀਂ ਤੁਹਾਨੂੰ ਬਿਰਧ ਆਸ਼ਰਮ ਲੈ ਜਾਵਾਂਗੇ ਤਾਂ ਕੱਲ੍ਹ ਨੂੰ ਸਾਨੂੰ ਵੀ ਉੱਥੇ ਹੀ ਜਾਣਾ ਪੈਣਾ। ਇਨਸਾਨ ਦੇ ਕਰਮ ਇੱਕ ਦਿਨ ਵਾਪਸ ਜ਼ਰੂਰ ਆਉਂਦੇ ਆ।
ਆਦੇਸ਼ ਇਹ ਕਹਿੰਦੇ ਕਹਿੰਦੇ ਡੈਡੀ ਜੀ ਦੇ ਸੀਨੇ ਤੇ ਸਿਰ ਰੱਖ ਕੇ ਸਿਸਕੀਆਂ ਲੈਣ ਲੱਗਾ। ਮਨਜਿੰਦਰ ਵੀ ਡੈਡੀ ਜੀ ਦੇ ਪੈਰਾਂ ਦੇ ਕੋਲ ਬੈਠ ਗਿਆ। ਜਗਦੇਵ ਸਿੰਘ ਦੀਆਂ ਅੱਖਾਂ ਵਿੱਚੋਂ ਬੂੰਦ-ਬੂੰਦ ਹੰਝੂ ਡੁੱਲ੍ਹ ਗਏ। ਉਸ ਦੇ ਦੋ ਮਜ਼ਬੂਤ ਥੰਮ੍ਹ ਹਜੇ ਵੀ ਟੁੱਟੇ ਨਹੀਂ ਸੀ। ਉਸ ਦਾ ਪਰਿਵਾਰ ਹਜੇ ਬਿਖਰਿਆ ਨਹੀਂ ਸੀ ਤੇ ਉਸ ਦਾ ਦਿਲ ਰੋ ਰਿਹਾ ਸੀ। ਜਗਦੇਵ ਸਿੰਘ ਦੇ ਹੱਥਾਂ ਵਿੱਚ ਹਰਕਤ ਹੋਈ ਤੇ ਉਸਨੇ ਹੌਲੀ ਜਿਹੀ ਆਪਣਾ ਹੱਥ ਆਦੇਸ਼ ਦੀ ਪਿੱਠ ਤੇ ਰੱਖ ਦਿੱਤਾ। ਸਾਰੇ ਖੁਸ਼ੀ ਨਾਲ ਚਹਿਕ ਗਏ। ਆਦੇਸ਼ ਨੇ ਡੈਡੀ ਜੀ ਦਾ ਹੱਥ ਫੜ ਲਿਆ। ਹੁਣ ਵਿਹੜੇ ਵਿੱਚ ਹੀ ਸਾਰਿਆਂ ਦਾ ਜ਼ਿਆਦਾਤਰ ਸਮਾਂ ਬੀਤਦਾ। ਬੱਚੇ ਡੈਡੀ ਜੀ ਦੇ ਕੋਲ ਖੇਡਦੇ ਰਹਿੰਦੇ। ਨੂੰਹਾਂ ਉੱਥੇ ਹੀ ਆਪਣੇ ਖਾਣੇ ਦੀ ਤਿਆਰੀ ਕਰਦੀਆਂ। ਪੁੱਤਰ ਵੀ ਕੰਮ ਤੋਂ ਵਾਪਸ ਆਉਣ ਤੋਂ ਬਾਅਦ ਉੱਥੇ ਹੀ ਬੈਠ ਕੇ ਡੈਡੀ ਜੀ ਨੂੰ ਪੂਰੇ ਦਿਨ ਦੀਆਂ ਗੱਲਾਂ ਦੱਸਦੇ। ਜਗਦੇਵ ਸਿੰਘ ਦੀ ਪਤਨੀ ਉੱਥੇ ਹੀ ਕਦੇ ਸਵੈਟਰ ਬੁਣਦੀ, ਕਦੇ ਅਚਾਰ ਬਣਾਉਂਦੀ। ਜਗਦੇਵ ਸਿੰਘ ਇਹ ਸਭ ਦੇਖਦਾ ਤੇ ਸੁਣਦਾ ਰਹਿੰਦਾ। ਹੁਣ ਉਹ ਇਕੱਲਾ ਨਹੀਂ ਸੀ। ਹੁਣ ਕਿਸੇ ਨੂੰ ਸਮਾਂ ਕੱਢ ਕੇ ਡੈਡੀ ਜੀ ਦੇ ਕੋਲ ਨਹੀਂ ਬੈਠਣਾ ਪੈਂਦਾ ਸੀ। ਸਗੋਂ ਬਰਾਂਡੇ ਤੇ ਵਿਹੜੇ ਵਿੱਚ ਹੀ ਘਰ ਦੇ ਹਰ ਮੈਂਬਰ ਦੇ ਸਾਹਮਣੇ ਸਾਰੇ ਕੰਮ ਨਿਬੜ ਜਾਂਦੇ ਸੀ। ਪ੍ਰਦੀਪ ਜਾ ਚੁੱਕੀ ਸੀ ਆਪਣੇ ਪੇਕਿਆਂ ਨੂੰ ਇਕੱਠਾ ਕਰਕੇ ਆਪਣੇ ਡੈਡੀ ਜੀ ਨੂੰ ਪਰਿਵਾਰ ਦੇ ਹੱਥਾਂ ਵਿੱਚ ਸੌਂਪ ਕੇ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਚਮਤਕਾਰ ਹੋਇਆ ਕਿਵੇਂ? ਦਰਅਸਲ ਜਗਦੇਵ ਸਿੰਘ ਦੀ ਬੇਟੀ ਨੇ ਬਾਪ ਦੀ ਹਾਲਤ ਨੂੰ ਸਮਝਦਿਆਂ ਹੋਇਆਂ ਉਦੋਂ ਤਾਂ ਚੁੱਪ ਵੱਟਣ ਵਿੱਚ ਹੀ ਭਲਾਈ ਸਮਝੀ, ਪਰ ਉਸ ਕਮਰੇ ਤੋਂ ਬਾਹਰ ਹੁੰਦਿਆਂ ਹੀ ਜਦੋਂ ਉਸਨੇ ਆਪਣੀ ਮਾਂ ਦੀ ਅਜਿਹੀ ਹਾਲਤ ਦੇਖੀ ਸੀ ਤਾਂ ਉਸ ਦਾ ਦਿਲ ਕੁਰਲਾ ਗਿਆ ਸੀ। ਉਸੇ ਰਾਤ ਉਸਨੇ ਆਪਣੇ ਦੋਵਾਂ ਭਰਾਵਾਂ ਤੇ ਭਰਜਾਈਆਂ ਨੂੰ ਇਕੱਠਾ ਕੀਤਾ ਤੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇ ਇਹੋ ਜਿਹੀ ਗੱਲ ਅੱਜ ਤੋਂ ਬਾਅਦ ਡੈਡੀ ਜੀ ਸਾਹਮਣੇ ਦੁਬਾਰਾ ਹੋਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਉਹ ਤਾਂ ਪਹਿਲਾਂ ਹੀ ਸਰੀਰਕ ਪੱਖੋਂ ਇੰਨੇ ਬਿਮਾਰ ਆ ਤੇ ਉਹਨਾਂ ਨੂੰ ਤੁਹਾਡੀ ਸਪੋਰਟ ਦੀ ਲੋੜ ਹੈ, ਪਰ ਤੁਸੀਂ ਉਹਨਾਂ ਨੂੰ ਇਸ ਹਾਲਤ ਵਿੱਚ ਅਧਮੋਇਆ ਛੱਡ ਕੇ ਉਹਨਾਂ ਦੀ ਤਕਲੀਫ ਨੂੰ ਵਧਾਉਣ ਦਾ ਕੰਮ ਕਰ ਰਹੇ ਹੋ। ਤੁਹਾਨੂੰ ਸ਼ਰਮ ਦਾ ਘਾਟਾ। ਜਿਹੜੇ ਘਰ ਦੇ ਦੋ ਟੁਕੜੇ ਕਰਨ ਨੂੰ ਤੁਸੀਂ ਫਿਰਦੇ ਹੋ, ਉਹ ਡੈਡੀ ਜੀ ਦੇ ਨਾਂ ਤੇ ਆ। ਜਿਸ ਨੂੰ ਅਲੱਗ ਹੋਣ ਦਾ ਸ਼ੌਂਕ ਆ, ਬਟਵਾਰਾ ਚਾਹੀਦਾ, ਉਹ ਚੁੱਕੇ ਇੱਥੋਂ ਆਪਣਾ ਸਮਾਨ ਤੇ ਤੁਰਦਾ ਲੱਗੇ। ਤੁਸੀਂ ਦੋਨੋਂ ਨੌਕਰੀ ਪੇਸ਼ਾ ਹੋ, ਕਮਾ ਕੇ ਖਾ ਸਕਦੇ ਹੋ, ਜਿਹੋ ਜਿਹਾ ਚਾਹੇ ਘਰ ਬਣਾ ਲਓ, ਪਰ ਇਸ ਘਰ ਦੇ ਵਿਚਕਾਰ ਕੰਧ ਨਹੀਂ ਕੱਢੀ ਜਾਵੇਗੀ। ਤੁਹਾਨੂੰ ਕੀ ਲੱਗਦਾ, ਤੁਹਾਡੀਆਂ ਅਜਿਹੀਆਂ ਗੱਲਾਂ ਨਾਲ ਡੈਡੀ ਜੀ ਕਦੇ ਠੀਕ ਹੋਣਗੇ? ਕਦੇ ਵੀ ਨਹੀਂ। ਬਿਮਾਰ ਇਨਸਾਨ ਦੀ ਮਾਨਸਿਕ ਸਿਹਤ ਨੂੰ ਵੀ ਧਿਆਨ ਵਿੱਚ ਰੱਖਣਾ ਚਾਹੀਦਾ। ਤੁਹਾਡੀਆਂ ਅਜਿਹੀਆਂ ਗੱਲਾਂ ਨੇ ਉਹਨਾਂ ਦਾ ਮਨੋਬਲ ਤੋੜ ਦੇਣਾ ਤੇ ਉਹ ਕਦੇ ਵੀ ਠੀਕ ਨਹੀਂ ਹੋ ਸਕਣਗੇ। ਇਸ ਕਰਕੇ ਮੈਂ ਤੁਹਾਨੂੰ ਸਾਫ਼-ਸਾਫ਼ ਦੱਸ ਰਹੀ ਹਾਂ ਕਿ ਤੁਸੀਂ ਜਿਹੜੀ ਸੋਚ ਉਹਨਾਂ ਨੂੰ ਬਿਰਧ ਆਸ਼ਰਮ ਭੇਜਣ ਦੀ ਬਣਾ ਰੱਖੀ ਹੈ ਨਾ, ਉਹ ਭੁੱਲ ਜਾਓ ਤੇ ਤੁਸੀਂ ਆਪਣਾ ਨਵਾਂ ਆਸ਼ਰਮ ਤਲਾਸ਼ ਕਰੋ ਜਿੱਥੇ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾਣਾ, ਤੇ ਇਹ ਵੀ ਤੁਹਾਨੂੰ ਹੁਣੇ ਹੀ ਕਰਨਾ ਪੈਣਾ। ਦੂਜੀ ਗੱਲ ਇਹ ਕਿ ਜਿਹੋ ਜਿਹਾ ਕਰੋਗੇ ਉਹੋ ਜਿਹਾ ਭਰੋਗੇ। ਜੇ ਅੱਜ ਤੁਸੀਂ ਆਪਣੇ ਬਾਪ ਨੂੰ ਬਿਰਧ ਆਸ਼ਰਮ ਛੱਡੋਗੇ ਤਾਂ ਤੁਹਾਡੇ ਬੱਚੇ ਕੀ ਤੁਹਾਨੂੰ ਖੰਡ ਪਾਉਣਗੇ? ਉਹ ਵੀ ਤੁਹਾਡੇ ਹੀ ਨਕਸ਼ੇ ਕਦਮਾਂ ਤੇ ਚੱਲਣਗੇ ਤੇ ਬੁਢਾਪੇ ਵਿੱਚ ਤੁਹਾਡਾ ਟਿਕਾਣਾ ਵੀ ਉਹੀ ਹੋਵੇਗਾ, ਕਿਉਂਕਿ ਉਹਨਾਂ ਨੇ ਤੁਹਾਨੂੰ ਇਹ ਸਭ ਕਰਦੇ ਦੇਖਿਆ।
ਤੇ ਆਖਰੀ ਗੱਲ ਮਾਂ-ਬਾਪ ਨੂੰ ਸੰਭਾਲਣ ਦੀ। ਤੁਸੀਂ ਦੋਨੋਂ ਇੱਥੋਂ ਜਾਓ, ਮੈਂ ਖੁਦ ਦੇਖ ਲਵਾਂਗੀ। ਮੈਂ ਉਨੀ ਦੇਰ ਆਪਣੇ ਮਾਂ-ਬਾਪ ਦੇ ਕੋਲ ਰਹਾਂਗੀ ਜਿੰਨੀ ਦੇਰ ਮੇਰੇ ਡੈਡੀ ਜੀ ਦੀ ਸਿਹਤ ਵਿੱਚ ਸੁਧਾਰ ਨਹੀਂ ਆ ਜਾਂਦਾ। ਮੈਂ ਆਪਣੇ ਬੱਚਿਆਂ ਨੂੰ ਇੱਥੇ ਹੀ ਰੱਖ ਲਵਾਂਗੀ, ਪਾਲ ਲਵਾਂਗੀ, ਪਰ ਮੈਂ ਡੈਡੀ ਜੀ ਨੂੰ ਇਸ ਹਾਲਤ ਵਿੱਚ ਕਦੇ ਨਹੀਂ ਛੱਡਾਂਗੀ। ਜਦੋਂ ਠੀਕ ਹੋ ਜਾਣਗੇ, ਆਪਣੇ ਪੈਰਾਂ ਤੇ ਚੱਲ ਫਿਰ ਸਕਣਗੇ, ਮੈਂ ਉਦੋਂ ਦੁਬਾਰਾ ਫਿਰ ਵਾਪਸ ਚਲੀ ਜਾਵਾਂਗੀ। ਇੰਨਾ ਕਹਿੰਦੇ ਹੋਏ ਪ੍ਰਦੀਪ ਨੇ ਸਵਾਲੀਆ ਨਜ਼ਰਾਂ ਨਾਲ ਆਪਣੇ ਪਤੀ ਵੱਲ ਦੇਖਿਆ ਸੀ। ਉਸਨੇ ਵੀ ਸਿਰ ਹਿਲਾ ਕੇ ਉਸ ਨੂੰ ਹਾਮੀ ਦੇ ਦਿੱਤੀ ਸੀ। ਆਦੇਸ਼ ਤੇ ਮਨਜਿੰਦਰ ਇਹ ਸਾਰੀਆਂ ਗੱਲਾਂ ਸੁਣ ਕੇ ਸੁੰਨ ਜਿਹੇ ਹੋ ਗਏ ਸੀ। ਪ੍ਰਦੀਪ ਨੇ ਉਹਨਾਂ ਨੂੰ ਅਜਿਹਾ ਸ਼ੀਸ਼ਾ ਦਿਖਾਇਆ ਸੀ ਜਿਸ ਦੀ ਉਹਨਾਂ ਨੂੰ ਸਖਤ ਲੋੜ ਸੀ। ਭੈਣ ਦੀਆਂ ਗੱਲਾਂ ਨਾਲ ਉਹਨਾਂ ਨੂੰ ਅਜਿਹੀ ਠੋਕਰ ਲੱਗੀ ਕਿ ਰਾਤੋਂ ਰਾਤ ਹੀ ਅਕਲ ਟਿਕਾਣੇ ਆ ਗਈ ਤੇ ਸਵੇਰੇ ਉੱਠਦਿਆਂ ਹੀ ਉਹ ਆਪਣੇ ਡੈਡੀ ਜੀ ਨੂੰ ਵਿਹੜੇ ਵਿੱਚ ਲਿਆਉਣ ਲਈ ਆਪਣੀ ਭੈਣ ਦੀ ਮਦਦ ਕਰਨ ਲੱਗੇ ਸੀ। ਸੋ ਦੋਸਤੋ, ਕਈ ਵਾਰੀ ਇਨਸਾਨ ਆਪਣੀ ਸੋਚ ਤੇ ਤੁਰਦਿਆਂ ਤੁਰਦਿਆਂ ਭਟਕ ਜਾਂਦਾ, ਪਰ ਉਸ ਦੀ ਬਾਂਹ ਫੜ ਕੇ ਉਸ ਨੂੰ ਸਹੀ ਰਸਤੇ ਤੇ ਲਿਆਉਣਾ ਪੈਂਦਾ, ਜਿਸ ਤਰ੍ਹਾਂ ਪ੍ਰਦੀਪ ਨੇ ਕੀਤਾ ਸੀ। ਤੇ ਉਹ ਜਗਦੇਵ ਸਿੰਘ ਦੇ ਘਰ ਨੂੰ ਬਚਾਉਣ ਵਾਲੀ ਮਜ਼ਬੂਤ ਤੁਲ ਬਣ ਗਈ ਸੀ, ਜਿਸ ਨੇ ਦੋ ਭਰਾਵਾਂ ਸਮਾਨ ਥੰਮ੍ਹਾਂ ਦੀ ਸਮੇਂ ਤੇ ਮੁਰੰਮਤ ਕਰਕੇ ਪੂਰੀ ਛੱਤ ਨੂੰ ਦੁਬਾਰਾ ਮਜ਼ਬੂਤੀ ਦੇ ਦਿੱਤੀ ਸੀ। ਸੋ ਚੰਗੀ ਲੱਗੀ ਕਹਾਣੀ, ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੁਬਾਰਾ ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।